ਤੁਸੀਂ ਲੋਕਾਂ ਨੂੰ ਰੋਜ਼ਗਾਰ ਕਿਉਂ ਨਹੀਂ ਦੇ ਰਹੇ? ਕੋਈ ਕਹਿੰਦਾ ਆਟਾ ਦੇ ਦਾਂਗੇ, ਕੋਈ ਕਹਿੰਦਾ ਦਾਲ ਦੇ ਦਾਂਗੇ, ਕੋਈ ਕਹਿੰਦਾ ਫੋਨ ਦੇ ਦਾਂਗੇ। ਕੰਮ ਦੇ ਦਿਓ, ਆਟਾ, ਦਾਲ, ਮੋਬਾਈਲ ਆਪ ਹੀ ਲੈਣ ਲੈਣ ਜੋਗੇ ਕਰ ਦੋ ਨਾ ਉਹਨਾਂ ਨੂੰ। ਕਰਨਾ ਚਾਹੀਦਾ। ਰੋਜ਼ਗਾਰ ਦੇ ਦਿਓ, ਮੋਬਾਈਲ ਆਪ ਹੀ ਲੈ ਲੈਣਗੇ ਉਹ।
ਚੌਵੀ ਤੱਕ ਜਿਹੜੇ ਹੈਗੇ ਨੇ ਨੌਕਰੀਆਂ ਕਰੀਆਂ ਦੇਣਗੇ ਜਿਹੜੇ।
ਆ ਤੁਹਾਡਾ ਰਾਸ਼ਨ ਹਰੇਕ ਮਹੀਨੇ ਤੁਹਾਡੇ ਘਰੇ ਆਇਆ ਕਰੂਗਾ। ਅੱਜ ਸ਼ੁਰੂਆਤ ਕਰ ਲੈ ਲੈ ਬੇਟਾ, ਥੋੜਾ ਭਾਰੀ ਹੈ ਬੇਟਾ, ਕੋਈ ਨਾ ਕਰ ਆ ਆਪ ਆ ਵੀ। ਹੁਣ ਫਿਰ ਡਿਪੂ ਤੇ ਲਾਈਨ 'ਚ ਲੱਗਣ ਦੀ ਲੋੜ ਨਹੀਂ। ਤੁਹਾਡਾ
आटा लोगे, आटा आएगा।
ਅੱਜ ਦੇ ਇਸ ਇਤਿਹਾਸਕ ਦਿਨ ਤੇ, ਇਤਿਹਾਸਕ ਇਸ ਲਈ ਕਿ ਅੱਜ ਜੋ ਰਾਸ਼ਨ ਹੈ ਉਹਦੀ ਘਰ ਘਰ ਡਿਲੀਵਰੀ, ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਸਕੀਮ ਹੈ, ਉਹ ਅੱਜ ਲਾਗੂ ਹੋਈ ਹੈ ਪੰਜਾਬ ਦੇ ਵਿੱਚ।